ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਿੱਖਾਂਗੇ ਜੀ, ਜਿਹੜਾ ਆਪਣਾ ਹੋਮ ਲੋਨ ਹੁੰਦਾ ਹੈਗਾ ਉਹ ਕਿਵੇਂ ਲੈਣਾ ਹੈ, ਕੀ ਕੀ ਡਾਕੂਮੈਂਟ ਲੱਗਣਗੇ, ਜਾਂ ਜਿਹੜਾ ਹੋਮ ਲੋਨ ਦਾ ਵਿਆਜ ਹੈ ਆਪਾਂ ਘੱਟੋ ਘੱਟ ਵਿਆਜ ਰੇਟ ਤੇ ਹੋਮ ਲੋਨ ਕਿਵੇਂ ਲੈ ਸਕਦੇ ਹਾਂ। ਆਪਣੇ ਇਹ ਦੋ ਤਿੰਨ ਪੁਆਇੰਟ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੇ ਕਵਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਡਾਕੂਮੈਂਟ ਦੇਖਾਂਗੇ ਵੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹੁੰਦੇ ਨੇ ਜੀ, ਜੇ ਕਿਸੇ ਮੇਰੇ ਵੀਰ ਨੇ ਕੋਈ ਵੀ ਹੋਮ ਲੋਨ ਲੈਣਾ ਹੈ, ਠੀਕ ਹੈ, ਬੈਸਟ ਕਿੱਥੋਂ ਰਹੂਗਾ। ਤੇ ਦੂਜੀ ਗੱਲ ਜੀ, ਠੀਕ ਹੈ, ਪ੍ਰਾਪਰਟੀ ਦੇ ਡਾਕੂਮੈਂਟ ਕੀ ਕੀ ਚਾਹੀਦੇ ਹੋਣਗੇ, ਭਾਵੇਂ ਤੁਸੀਂ ਪਿੰਡ ਦੇ ਭਾਵੇਂ ਤੁਸੀਂ ਸ਼ਹਿਰ ਹੋ, ਤੇ ਕਿਸ ਕੰਡੀਸ਼ਨ ਦੇ ਵਿੱਚ ਹੋਮ ਲੋਨ ਨਹੀਂ ਹੁੰਦਾ ਇਹ ਵੀ ਦੱਸਾਂਗੇ। ਤੇ ਜਿਹੜਾ ਲਾਸਟ ਪੁਆਇੰਟ ਸਭ ਤੋਂ ਜ਼ਿਆਦਾ ਮੇਨ ਪੁਆਇੰਟ ਹੈ ਕਿ ਘੱਟੋ ਘੱਟ ਵਿਆਜ ਤੇ, ਇਹੋ ਜਿਹੇ ਵਿਆਜ ਤੇ ਹੋਮ ਲੋਨ ਹੋ ਜਾਂਦਾ ਹੁੰਦਾ ਜਿਹੜਾ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਊਗਾ, ਸਗੋਂ ਕਿ ਸਭ ਤੋਂ ਸਸਤਾ ਹੋਮ ਲੋਨ ਹੀ ਪੈਂਦਾ ਹੁੰਦਾ। ਸੋ ਸਟਾਰਟ ਕਰਨ ਲੱਗੇ ਹਾਂ ਜੀ, ਵੀਡੀਓ ਧਿਆਨ ਨਾਲ ਦੇਖ ਲਿਓ। ਸਭ ਤੋਂ ਪਹਿਲਾਂ ਜੇ ਆਪਾਂ ਬੰਦੇ ਦੇ ਡਾਕੂਮੈਂਟ ਦੀ ਗੱਲ ਕਰੀਏ ਜੀ, ਪਹਿਲੇ ਨੰਬਰ ਤੇ ਆਪਣਾ ਆ ਜਾਂਦਾ ਆਧਾਰ ਕਾਰਡ ਜੀ, ਠੀਕ ਹੈ। ਦੂਜੇ ਤੇ ਆ ਜਾਂਦਾ ਜੀ ਪੈਨ ਕਾਰਡ, ਤੀਜੇ ਤੇ ਆ ਜਾਂਦਾ ਉਹ ਬੰਦੇ ਦੀਆਂ ਦੋ ਫੋਟੋਆਂ ਪਾਸਪੋਰਟ ਸਾਈਜ਼, ਠੀਕ ਹੈ। ਤੇ ਚੌਥੇ ਨੰਬਰ ਤੇ ਆ ਜਾਂਦੀ ਜੀ 6 ਮਹੀਨਿਆਂ ਦੀ ਬੈਂਕ ਸਟੇਟਮੈਂਟ, ਜਿਹਦੇ ਵਿੱਚ ਉਹ ਲੈਣ ਦੇਣ ਵਧੀਆ ਕਰ ਰਿਹਾ ਉਹ ਵਾਲਾ ਲੱਗੂਗਾ, ਠੀਕ ਹੈ। ਇਸ ਤੋਂ ਇਲਾਵਾ ਜੇ ਤੁਹਾਡਾ ਕੋਈ ਲੋਨ ਚੱਲ ਰਿਹਾ, ਪੁਰਾਣਾ ਲੋਨ, ਉਹਦੀ ਸਟੇਟਮੈਂਟ ਚਾਹੀਦੀ ਹੈ ਜੀ ਆਪਾਂ ਨੂੰ ਪ੍ਰੋਪਰ, ਠੀਕ ਹੈ। ਇਹ ਆ ਗਏ ਜੀ ਬੰਦਿਆਂ ਦੇ। ਇਹਦੇ ਨਾਲ ਨਾਲ ਆਧਾਰ ਕਾਰਡ, ਪੈਨ ਕਾਰਡ ਤੇ ਦੋ ਫੋਟੋਆਂ ਤੁਹਾਡੇ ਕਿਸੇ ਫੈਮਿਲੀ ਮੈਂਬਰ ਦੇ ਲੱਗਣਗੇ ਨਾਲ, ਠੀਕ ਹੈ ਜੀ। ਫੈਮਿਲੀ ਮੈਂਬਰ ਮੰਨ ਕੇ ਚੱਲੋ ਤੁਹਾਡੇ ਨਾਮ ਤੇ ਪ੍ਰਾਪਰਟੀ ਨਹੀਂ ਹੈਗੀ, ਪਰ ਲੋਨ ਤੁਸੀਂ ਆਪਦੇ ਨਾਮ ਤੇ ਕਰਾਉਣਾ ਹੈ। ਉਹ ਕੰਡੀਸ਼ਨ ਦੇ ਵਿੱਚ ਜਿਹਦੇ ਨਾਮ ਤੇ ਤੁਹਾਡੀ ਪ੍ਰਾਪਰਟੀ ਹੈਗੀ ਹੈ ਉਹਦੇ ਤੁਹਾਨੂੰ ਆਧਾਰ ਕਾਰਡ, ਪੈਨ ਕਾਰਡ, ਦੋ ਫੋਟੋ ਨਾਲ ਅਟੈਚ ਕਰਨੀਆਂ ਹੀ ਕਰਨੀਆਂ ਪੈਣਗੀਆਂ। ਉਹ ਕੰਡੀਸ਼ਨ ਦੇ ਵਿੱਚ ਜਦੋਂ ਪ੍ਰਾਪਰਟੀ ਤੁਹਾਡੇ ਨਾਮ ਤੇ ਨਹੀਂ ਹੈਗੀ, ਭਾਵੇਂ ਲੋਨ ਤੁਹਾਡੇ ਨਾਮ ਤੇ ਆ, ਪ੍ਰਾਪਰਟੀ ਤੁਹਾਡੇ ਫੈਮਿਲੀ ਮੈਂਬਰ ਦੇ ਨਾਮ ਤੇ ਹੈ, ਤਾਂ ਤੁਹਾਡੇ ਨਾਮ ਤੇ ਲੋਨ ਹੋ ਜਾਊਗਾ। ਇਹ ਆ ਗਏ ਜੀ ਤੁਹਾਡੇ ਆਪਣੇ ਡਾਕੂਮੈਂਟ ਜਿਹੜੇ ਆਪਾਂ ਨੂੰ ਲੋੜ ਪੈਂਦੀ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਜਿਹੜੇ ਆਪਣੇ ਪ੍ਰਾਪਰਟੀ ਦੇ ਡਾਕੂਮੈਂਟ ਨੇ, ਪਿੰਡਾਂ ਦੇ ਵਿੱਚ ਤਾਂ ਰਜਿਸਟਰੀ ਹੁੰਦੀਆਂ ਨੇਗੀਆਂ, ਸ਼ਹਿਰਾਂ ਦੇ ਵਿੱਚ ਪਲਾਟ ਹੁੰਦੇ ਨੇ, ਉਹਨਾਂ ਕੋਲ ਅਲਾਟਮੈਂਟ ਲੈਟਰ ਹੁੰਦੇ ਨੇਗੇ ਜਾਂ, ਠੀਕ ਹੈ, ਉਹਨਾਂ ਕੋਲ ਮਤਲਬ ਆਪਣਾ ਜਿਹੜਾ ਪਲਾਟ ਦਾ ਹੁੰਦਾ ਹੁੰਦਾ ਇੱਕ ਬਿਆਨਾ ਟਾਈਪ ਜਿਹਾ ਹੁੰਦਾ ਹੁੰਦਾ ਇੱਕ, ਠੀਕ ਹੈ। ਉਹ ਉਹਨਾਂ ਦੀ ਜਿਹੜੀ ਐਮਸੀ ਕਾਰਪੋਰੇਸ਼ਨ ਹੈਗੀ ਜਾਂ ਉਹਨਾਂ ਦੀ ਇੱਕ ਆਪਣੀ ਆਪਣੀ ਸੁਸਾਇਟੀ ਦੇ ਮੈਂਬਰ ਹੁੰਦੇ ਨੇਗੇ, ਉਹਨਾਂ ਕੋਲੋਂ ਮਿਲ ਜੂ। ਇੱਕ TDS ਜਿਹਾ ਕੱਟਦਾ ਹੁੰਦਾ ਟੈਕਸ ਇਨਫੋਰਮੇਸ਼ਨ ਵਾਲਾ, ਉਹਨਾਂ ਦੇ ਰਜਿਸਟਰੀਆਂ ਨਹੀਂ ਹੁੰਦੀਆਂ। ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ, ਜਿਹਨੇ ਕਿ ਜਿਵੇਂ ਸੁਸਾਇਟੀਆਂ ਦੇ ਵਿੱਚ ਪਲਾਟ ਲੈ ਲੈਂਦੇ ਨੇ, ਉਹਨਾਂ ਦਾ ਇੱਕ TDS ਜਿਹਾ ਕੱਟਦਾ ਹੁੰਦਾ, ਉਹ ਵੈਲਿਡ ਹੁੰਦਾ, ਉਹ ਰਜਿਸਟਰੀ ਦੇ ਬਰਾਬਰ ਹੁੰਦਾ, ਠੀਕ ਹੈ। ਤੇ ਰਜਿਸਟਰੀ ਲਾ ਲਓ, ਠੀਕ ਹੈ। ਇਸ ਤੋਂ ਇਲਾਵਾ ਇੱਕ ਆਪਾਂ ਨੂੰ ਚਾਹੀਦਾ ਜੀ ਹਾਊਸ ਮੈਪ। ਹਾਊਸ ਮੈਪ ਜਿਵੇਂ ਤੁਹਾਨੂੰ ਘਰ ਬਣਾਉਣਾ ਸੇਮ ਹਾਊਸ ਮੈਪ ਤੇ ਰਜਿਸਟਰੀ ਦੇ ਵਿੱਚ ਮੋਸਟਲੀ ਗਲਤੀ ਕੀ ਕਰ ਜਾਂਦੇ ਨੇ, ਇਹ ਚੀਜ਼ ਦਾ ਹੁਣ ਧਿਆਨ ਕਰ ਲਿਓ, ਸੁਣਨ ਵਾਲੀ ਚੀਜ਼ ਹੈ ਯਾਰ, ਇਹ ਤੁਹਾਡੇ ਕੰਮ ਦੀ ਹੈ। ਜਿੰਨਾ ਤੁਹਾਡਾ ਰਜਿਸਟਰੀ ਦੇ ਵਿੱਚ ਰਕਬਾ ਹੈ, ਆਹ ਸਾਈਡਾਂ ਠੀਕ ਹੈ, ਓਨੀਆਂ ਹੀ ਤੁਹਾਨੂੰ ਹੋਮ ਜਿਹੜਾ ਹਾਊਸ ਮੈਪ ਬਣਾਵਾਂਗੇ ਉਹਦੇ ਵਿੱਚ ਮੈਂਸ਼ਨ ਕਰਨਾ ਪਊਗਾ। ਇਹ ਨਹੀਂ ਹੈਗਾ ਰਜਿਸਟਰੀ ਦੇ ਵਿੱਚ ਜਗ੍ਹਾ ਹੋਰ ਬਣ ਰਹੀ ਹੈ, ਤੁਸੀਂ ਘਰ ਹੋਰ ਬਣਾ ਰਹੇ ਹੋ। ਆਪਣੀ ਜਾਂ ਤਾਂ ਬਾਉਂਡਰੀ ਵਾਲ ਉਨੀ ਹੋਵੇ, ਜਿੰਨੀ ਤੁਹਾਡੀ ਰਜਿਸਟਰੀ 'ਚ ਹੈ ਉਨੀ ਸੇਮ। ਵੱਧ ਘੱਟ ਹੋਈ ਤਾਂ ਟੈਕਨੀਕਲ ਦੇ ਵਿੱਚ ਤੁਹਾਡਾ ਹੋਮ ਲੋਨ ਰਿਜੈਕਟ ਕੀਤਾ ਜਾਊਗਾ। ਸਮਝੋ ਜੀ ਧਿਆਨ ਨੂੰ, ਤੁਹਾਡੀ ਰਜਿਸਟਰੀ ਜਿੰਨੀ ਜਗ੍ਹਾ ਹੈ ਉਨੀ ਹੀ ਜਗ੍ਹਾ ਦੀ ਤੁਹਾਡੀ ਬਾਉਂਡਰੀ ਵਾਲਸ ਪ੍ਰੈਜ਼ੈਂਟ ਹੋਣੀਆਂ ਚਾਹੀਦੀਆਂ ਨੇਗੀਆਂ। ਇਹ ਨਹੀਂ ਹੈ ਕਿ ਖੁੱਲ੍ਹਾ ਪਿਆ। ਆਪਾਂ ਕਈ ਵਾਰ ਅੱਗੋਂ ਆਪਣਾ ਜਿਵੇਂ ਸਪੇਸ ਛੱਡ ਦਿੰਦੇ ਹਾਂ, ਉਹ ਗੱਲ ਵੱਖਰੀ ਹੈ, ਪਰ ਆਪਣੀ ਜਿਵੇਂ ਸਾਈਡਾਂ ਸੂਡਾਂ ਹੋ ਗਈਆਂ, ਆਪਣੀ ਬਾਉਂਡਰੀ ਵਾਲਸ ਹੋਣੀ ਚਾਹੀਦੀ, ਮਤਲਬ ਭਾਵੇਂ ਥੋੜ੍ਹੀ ਥੋੜ੍ਹੀ ਦੋ ਇੱਟਾਂ ਦੀ ਕੰਧ ਲਾ ਲਓ, ਉਹ ਕੱਢਣੀ ਜ਼ਰੂਰੀ ਹੁੰਦੀ ਹੈ। ਇਸ ਤੋਂ ਇਲਾਵਾ, ਠੀਕ ਹੈ, ਰਜਿਸਟਰੀ, ਹਾਊਸ ਮੈਪ, ਇਹਦੀ ਫਰਦ ਲੱਗੂਗੀ ਜੀ ਨਾਲ, ਠੀਕ ਹੈ। ਜੇ ਇਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਲੋਨ ਦੀ ਉਹ ਚੜ੍ਹੀ ਹੋਈ ਹੁੰਦੀ ਹੈ, ਆਪਣੀ ਲਿਮਟ ਲੁਮਟ ਕਰਾ ਲੈਂਦੇ ਨੇਗੇ, ਠੀਕ ਹੈ, ਤਾਂ ਜਿਹੜੇ ਖਾਤੇ ਦੇ ਵਿੱਚ ਲਿਮਟ ਹੈ ਉਹਦੀ ਸਟੇਟਮੈਂਟ ਤੁਹਾਨੂੰ ਨਾਲ ਅਟੈਚ ਕਰਨੀ ਹੀ ਕਰਨੀ ਪਊਗੀ, ਠੀਕ ਹੈ ਦੋਸਤੋ। ਇਹ ਹੋ ਗਏ ਜੀ ਆਪਣੇ ਡਾਕੂਮੈਂਟ ਜਿਹੜੇ ਪ੍ਰਾਪਰਟੀ ਦੇ ਹੁੰਦੇ ਨੇਗੇ। ਹੁਣ ਜਿਹੜੀ ਮੇਨ ਗੱਲ ਹੈ, ਹੁਣ ਤੁਹਾਨੂੰ ਬੰਦੇ ਡਾਕੂਮੈਂਟ ਦੇਖ ਲਏ, ਉਹ ਦੇਖ ਲਏ, ਹੁਣ ਆਪਾਂ ਗੱਲ ਕਰਾਂਗੇ ਵਿਆਜ ਦੀ, ਵੀ ਘੱਟੋ ਘੱਟ ਵਿਆਜ ਲਈ ਕੀ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ। ਦੇਖੋ ਜੀ, ਜੇ ਤਾਂ ਤੁਸੀਂ ਸੈਲਰਡ ਪਰਸਨ ਹੋ, ਮਤਲਬ ਜੌਬ ਕਰਦੇ ਹੋ, ਤਾਂ ਤੁਹਾਡਾ ਇੱਕ 16 ਨੰਬਰ ਫਾਰਮ ਹੁੰਦਾ ਜੀ, ਜਿਹਦੇ ਵਿੱਚ ਤੁਸੀਂ ਟੈਕਸ ਪੇ ਕਰਦੇ ਹੋ ਸਰਕਾਰ ਨੂੰ। ਹੋਮ ਲੋਨ ਦੇ ਵਿੱਚ ਟੈਕਸ ਰਿਬੇਟ ਮਿਲ ਜਾਂਦੀ ਹੈ ਤੁਹਾਨੂੰ। ਮੰਨ ਕੇ ਚੱਲੋ ਤੁਸੀਂ ਸਰਕਾਰ ਨੂੰ ਟੈਕਸ ਪੇ ਕਰ ਰਹੇ ਹੋ, ਜੇ ਤੁਹਾਡਾ ਹੋਮ ਲੋਨ ਕਰਵਾਇਆ ਹੋਇਆ ਤਾਂ ਤੁਹਾਨੂੰ ਸਾਰਾ ਦਾ ਸਾਰਾ ਟੈਕਸ ਮਾਫ ਹੋ ਜੂ। ਸਿਰਫ ਹੋਮ ਲੋਨ 'ਚ ਇਹ ਚੀਜ਼ ਹੁੰਦੀ ਹੈ। ਇਹ ਚੀਜ਼ ਧਿਆਨ ਕਰ ਲਓ ਜਿਹੜੇ ਵੀਰ ਨੌਕਰੀ ਕਰਦੇ ਨੇ। ਜੇ ਤਾਂ ਤੁਹਾਡੀ ਬੈਂਕ ਦੇ ਵਿੱਚ ਆਪਣੀ ਸੈਲਰੀ ਪੈ ਰਹੀ ਹੈ ਖਾਤੇ ਦੇ ਵਿੱਚ, ਤਾਂ 3 ਮਹੀਨਿਆਂ ਦੀ ਬੈਂਕ ਸੈਲਰੀ ਸਲਿੱਪ ਦੇ ਦਿਓ। ਜਿੱਥੇ ਤੁਸੀਂ ਜੌਬ ਕਰਦੇ ਹੋ ਉਹਦੀ ਸੈਲਰੀ ਸਲਿੱਪਾਂ ਕਢਵਾ ਲਿਓ, ਠੀਕ ਹੈ। ਅਕਾਊਂਟ ਜਿਹੜੇ ਦੇ ਵਿੱਚ ਪੈਂਦੀ ਹੈ ਉਹਦੀ ਤੁਹਾਨੂੰ ਸਟੇਟਮੈਂਟ ਦੇਣੀ ਪਊ। ਤਿੰਨ ਸੈਲਰੀ ਸਲਿੱਪਾਂ ਲੱਗਣਗੀਆਂ ਲਾਸਟ 3 ਮਹੀਨਿਆਂ ਦੇ, ਠੀਕ ਹੈ। 16 ਨੰਬਰ ਫਾਰਮ, ਜੇ ਕਈ ਆਪਣੇ ਵੀਰ ਪ੍ਰਾਈਵੇਟ ਕੰਮ ਕਰਦੇ ਨੇ, 16 ਨੰਬਰ ਫਾਰਮ ਨਹੀਂ ਹੁੰਦਾ ਤਾਂ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਤਾਂ ਟੈਕਸ ਲਈ ਆਹ ਬਾਕੀ 3 ਮਹੀਨਿਆਂ ਦੀ ਸੈਲਰੀ ਸਲਿੱਪ ਇਹ ਜ਼ਰੂਰੀ ਹੈ। ਹੁਣ ਜਿਨ੍ਹਾਂ ਦੀ ਸੈਲਰੀ ਅਕਾਊਂਟ ਦੇ ਵਿੱਚ ਨਹੀਂ ਪੈ ਰਹੀ, ਹੁਣ ਉਹ ਕੀ ਕਰਨ? ਉਹ ਕੈਸ਼ ਸੈਲਰੀ ਦਾ ਸਰਟੀਫਿਕੇਟ ਬਣਵਾ ਲੈਣਗੇ, ਠੀਕ ਹੈ। ਜਿੱਥੇ ਵੀ ਉਹ ਜੌਬ ਕਰਦੇ ਨੇ ਉਹਨਾਂ ਨੂੰ ਕਹਿਣਾ ਜੀ ਸਾਨੂੰ ਲੈਟਰ ਪੈਡ ਤੇ ਲਿਖ ਕੇ ਦੇ ਦਿਓ, ਅਸੀਂ ਇੰਨੇ ਸਾਲਾਂ ਤੋਂ ਤੁਹਾਡੇ ਕੋਲ ਕੰਮ ਕਰ ਰਹੇ ਹਾਂ, ਸਾਡੀ ਮਹੀਨੇ ਦੀ ਇੰਨੀ ਸੈਲਰੀ ਹੈ ਜਿਹੜੀ ਕਿ ਸਾਨੂੰ ਬਾਏ ਕੈਸ਼ ਮਿਲਦੀ ਹੈ। ਤੁਹਾਡਾ ਲੋਨ ਹੋ ਜਾਊਗਾ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਹੁਣ ਭਾਵੇਂ ਤੁਸੀਂ ਜੌਬ ਕਰਦੇ ਹੋ, ਭਾਵੇਂ ਤੁਹਾਡਾ ਕੋਈ ਬਿਜ਼ਨਸ ਹੈ, ਹੁਣ ਮੁੱਕਦੀ ਗੱਲ ਕਰਾਂਗੇ ਕਿ ਵਿਆਜ ਘਟੂਗਾ ਕਿਵੇਂ। ਮੇਨ ਚੀਜ਼ ਇਹੀ ਹੈ, ਕੋਈ ਵੀ ਹੋਮ ਲੋਨ ਲੈ ਕੇ, ਹੋਮ ਲੋਨ ਤਾਂ ਵੈਸੇ ਵੀ ਸਸਤਾ ਹੀ ਪੈਂਦਾ, ਪਰ ਉਹਨੂੰ ਹੋਰ ਸਸਤਾ ਕਿਵੇਂ ਬਣਾਈਏ, ਇਹ ਚੀਜ਼ ਮੇਨ ਹੈ। ਹੁਣ ਨੋਟ ਕਰ ਲਓ ਜੀ, ਜਿਹੜੇ ਤਾਂ ਵੀਰ ITR ਭਰਦੇ ਨੇ, ਠੀਕ ਹੈ, ਤਾਂ ਘੱਟੋ ਘੱਟ 2 ਸਾਲ ਦੀਆਂ ITR ਨਾਲ ਲਾਓ ਹਮੇਸ਼ਾ, ਠੀਕ ਹੈ। ITR, ਜਿਹੜੇ ITR ਨਹੀਂ ਭਰਦੇ, ਅੱਜ ਤੋਂ ਭਰਨੀਆਂ ਸ਼ੁਰੂ ਕਰ ਦਿਓ ਮਿੱਤਰੋ। ITR ਦਾ ਬਹੁਤ ਬੈਨੀਫਿਟ ਹੈ, ਬਹੁਤ ਜ਼ਿਆਦਾ, ਤੁਸੀਂ ਸੋਚ ਵੀ ਨਹੀਂ ਸਕਦੇ। ਕੋਈ ਵੀ ਲੋਨ ਲੈਣ ਲੱਗੇ ਜੇ ਤੁਸੀਂ ITR ਲਾਉਂਦੇ ਹੋ ਤਾਂ ਜਿਹੜਾ ਵੀ ਤੁਹਾਨੂੰ ਰੇਟ ਆਫ ਇੰਟਰਸਟ ਲੱਗੂ, ਮੰਨ ਕੇ ਚੱਲੋ 10% ਤੇ ਤੁਹਾਨੂੰ ਲੋਨ ਮਿਲ ਰਿਹਾ, ਜੇ ਤੁਹਾਡੀ ITR proper fill ਕਰੀਆਂ ਹੋਈਆਂ ਨੇ 2 ਸਾਲ ਦੀਆਂ, ਨਾਲ ਲੱਗਣਗੀਆਂ ਲੱਗਣਗੀਆਂ, ਤਾਂ ਇਹ ਘਟ ਕੇ 8 ਤੇ ਰਹਿ ਜਾਊਗਾ, 2% ਦਾ ਫਾਇਦਾ ਹੋਗਾ। 2% ਕਹਿਣਾ ਛੋਟਾ ਹੈ, ਪਰ ਅਮਾਉਂਟ ਦੇ ਵਿੱਚ ਬਹੁਤ ਵੱਡਾ ਹੁੰਦਾ ਉਹ, ਤਾਂ ਕਰਕੇ ਇਹ ਨਾਲ ਲਾ ਦਿਓ, ਠੀਕ ਹੈ। ਤੇ ਤੁਹਾਡਾ ਸਿਬਲ ਸਕੋਰ ਮੈਟਰ ਕਰਦਾ ਹੈ। ਇਹ ਚੱਲ ਜਾਂਦਾ ਜੀ 700 ਅਬਵ। ਜੇ ਤੁਹਾਡਾ 700 ਤੋਂ ਅਬਵ ਹੈ ਤਾਂ ਘੈਂਟ ਹੋ ਜਾਊਗਾ। ਜਿਵੇਂ ਜਿਵੇਂ ਤੁਹਾਡਾ ਸਿਬਲ ਸਕੋਰ ਘਟਦਾ ਜਾਊਗਾ, ਤੁਹਾਡਾ ਰੇਟ ਆਫ ਇੰਟਰਸਟ ਵੱਧਦਾ ਜਾਊਗਾ। ਇਹ ਚੀਜ਼ ਧਿਆਨ ਕਰ ਲਿਓ। ਜਿਵੇਂ ਤੁਹਾਡਾ ਸਿਬਲ ਸਕੋਰ ਘਟੂਗਾ, 700 ਤੋਂ ਘੱਟ ਹੈ ਤਾਂ ਰੇਟ ਆਫ ਇੰਟਰਸਟ ਵੱਧਦਾ ਜਾਊਗਾ, ਇਹ ਚੀਜ਼ ਧਿਆਨ ਕਰ ਲਿਓ, ਠੀਕ ਹੈ। ITR ਬਹੁਤ ਜ਼ਿਆਦਾ, ਭਾਵੇਂ ਤੁਸੀਂ ਬਿਜ਼ਨਸਮੈਨ ਹੋ, ਭਾਵੇਂ ਤੁਸੀਂ ਜੌਬ ਕਰਦੇ ਹੋ, ਦੋਨਾਂ ਕੰਡੀਸ਼ਨ ਦੇ ਵਿੱਚ ਜ਼ਰੂਰੀ ਹੈ ਜੇ ਤੁਸੀਂ ਸਸਤਾ ਹੋਮ ਲੋਨ ਲੈਣਾ ਹੈ। ਇਸ ਤੋਂ ਇਲਾਵਾ ਆਪਾਂ ਹੋਰ ਕੀ ਕਰ ਸਕਦੇ ਹਾਂ, ਹਨਾ, ਇਹਨੂੰ ਹੋਰ ਸਸਤਾ ਬਣਾਉਣ ਦੇ ਲਈ? ਜਿਨ੍ਹਾਂ ਦਾ ਤਾਂ ਹੋਮ ਲੋਨ ਚੱਲ ਰਿਹਾ ਜਾਂ ਜਿਨ੍ਹਾਂ ਨੇ ਲੈਣਾ, ਦੇਖੋ, ITR main ਚੀਜ਼ ਹੈ, ਸੈਲਰ ਲਈ 16 ਨੰਬਰ ਫਾਰਮ ਮੇਨ ਚੀਜ਼ ਹੈ, ਠੀਕ ਹੈ। ਇਹ ਦੋਨੋਂ ਚੀਜ਼ਾਂ। ਤੁਹਾਡਾ ਕੋਈ ਪੁਰਾਣਾ ਲੋਨ ਚੱਲ ਰਿਹਾ ਹੁੰਦਾ ਬਾਈ ਚਾਂਸ ਕੋਈ ਵੀ, ਚਾਹੇ ਕ੍ਰੈਡਿਟ ਕਾਰਡ ਹੈ, ਭਾਵੇਂ ਕੋਈ ਛੋਟਾ ਮੋਟਾ ਲੋਨ ਲੈ ਰੱਖਿਆ, ਜਿਹੜੀਆਂ ਆਪਣੀ ਉਹਦੀ EMIs ਹੁੰਦੀਆਂ ਨੇਗੀਆਂ, ਉਹ ਜੇ ਤੁਸੀਂ ਟਾਈਮ ਟੂ ਟਾਈਮ ਪੇ ਕਰ ਰਹੇ ਹੋ, ਠੀਕ ਹੈ, ਮੰਨ ਕੇ ਚੱਲੋ 15 ਤਰੀਕ ਨੂੰ ਤੁਹਾਡੀ ਕਿਸ਼ਤ ਆਉਂਦੀ ਹੈ, ਤੁਹਾਡੇ ਕੋਲ 20 ਤਰੀਕ ਤੱਕ ਭਰਨ ਦਾ ਟਾਈਮ ਹੈ, ਤੁਸੀਂ ਇਹ ਦਿਨਾਂ ਦੇ ਵਿੱਚ ਵਿੱਚ ਭਰ ਰਹੇ ਹੋ, ਤਾਂ ਤੁਹਾਡਾ ਟਰੈਕ ਬਹੁਤ ਵਧੀਆ ਹੁੰਦਾ। ਇੱਕ ਟਰੈਕ ਹੁੰਦਾ ਹੁੰਦਾ ਉਹਦੇ ਵਿੱਚ EMIs up and down ਨਹੀਂ ਹੁੰਦੀਆਂ ਹੁੰਦੀਆਂ ਹੈਗੀਆਂ, ਪ੍ਰੋਪਰ ਟਾਈਮ ਹੈ, ਤਾਂ ਉਹਦੇ ਬਿਹੇਵ ਤੇ ਵੀ ਤੁਹਾਡਾ ਜਿਹੜਾ ਰੇਟ ਆਫ ਇੰਟਰਸਟ ਆ ਉਹ ਤੁਹਾਨੂੰ ਘੱਟ ਮਿਲੂਗਾ, ਠੀਕ ਹੈ। ਤੇ ਬਈ ਮੁੱਕਦੀ ਗੱਲ ਹੁਣ ਕਰ ਲੈਂਦੇ ਹੈਗੇ, ਆਪਣਾ ਸਾਰਾ ਕੁਝ ਕੰਪਲੀਟ ਹੋ ਗਿਆ। ਜਿੰਨੇ ਵੀਰਾਂ ਦਾ ਲੋਨ ਚੱਲ ਰਿਹਾ ਹੈਗਾ, ਆਲਰੇਡੀ 1-2 ਸਾਲ ਹੋ ਗਏ, ਉਹ ਤੁਸੀਂ ਰੇਟ ਆਫ ਇੰਟਰਸਟ ਕਿਵੇਂ ਘਟਾ ਸਕਦੇ ਹੋ? ਜਿੱਥੇ ਵੀ ਤੁਹਾਡੇ, ਭਾਵੇਂ ਤੁਹਾਡੀ ਬੈਂਕ ਹੈ, ਭਾਵੇਂ ਤੁਹਾਡੀ, ਹਾਂ, ਇੱਕ ਮੇਨ ਚੀਜ਼ ਰਹਿ ਗਈ ਜਿਹੜੀ ਮੈਂ ਦੱਸਣੀ ਸੀ। ਜਿਹੜਾ ਆਪਣਾ ਹੋਮ ਲੋਨ ਹੈ ਉਹ ਤਿੰਨ ਤਰੀਕੇ ਨਾਲ ਲੈ ਸਕਦੇ ਤੁਸੀਂ। ਇੱਕ ਤਾਂ ਆ ਗਈ ਜੀ ਆਪਣੀ ਗੌਰਮੈਂਟ ਬੈਂਕ, ਸਰਕਾਰੀ ਬੈਂਕ ਕਹਿ ਦਿੰਦੇ ਆ। ਇੱਕ ਆ ਗਈ ਆਪਣੀ ਪ੍ਰਾਈਵੇਟ ਬੈਂਕ, ਜਿਹੜੀਆਂ ਕਿ ਐਕਸਿਸ, ICI, HDFC, ਆ ਬੈਂਕਾਂ ਹੋ ਗਈਆਂ। ਇੱਕ ਹੁੰਦੀ ਹੈ ਜੀ ਫਾਈਨਾਂਸ ਕੰਪਨੀ। ਹੁਣ ਆਹ ਕੀ ਚੀਜ਼ ਹੈ ਬਾਈ ਫਾਈਨਾਂਸ ਕੰਪਨੀ? ਇਹ ਕੋਈ ਬੈਂਕ ਨਹੀਂ ਹੁੰਦੀ, ਪਰ ਫਾਈਨਾਂਸ ਕੰਪਨੀ RBI ਦੇ ਗਾਈਡਲਾਈਨ ਦੇ ਅਕੋਰਡਿੰਗ ਕੰਮ ਕਰਦੀ ਹੁੰਦੀ ਹੈ। ਬਹੁਤ ਸਾਰੀਆਂ ਫਾਈਨਾਂਸ ਕੰਪਨੀਆਂ ਨੇ। ਹੁਣ ਸਰਕਾਰੀ ਬੈਂਕ ਤੋਂ ਲੋਨ ਲੈਣਾ ਤੁਹਾਨੂੰ ਸਾਰਿਆਂ ਨੂੰ ਪਤਾ ਔਖਾ ਬਹੁਤ ਆ। ਔਖਾ ਕਿਉਂ? ਕਿਉਂਕਿ ਯਾਰ ਉਹ ਸਿਰਦਰਦੀ ਨਹੀਂ ਲੈਂਦੇ ਇੰਨੀ। ਜਿਹੜੇ ਉੱਥੋਂ ਦੇ ਆਪਣੇ EMPLOYE ਹੁੰਦੇ ਆ, ਉਹ ਕਹਿੰਦੇ ਨੇ ਕਿ ਵੀ ਯਾਰ ਛੱਡ ਪਰੇ ਆਪਣੀ ਸਿਰਦਰਦੀ, ਆਪਾਂ ਆਪਦੀ ਜੌਬ ਕਰ ਰਹੇ ਹਾਂ, ਗੱਲ ਨਿਬੇੜਦੇ ਆ, ਹਨਾ। ਸਰਕਾਰੀ ਬੈਂਕ ਦੇ ਵਿੱਚ ਲੋਨ ਲੈਣਾ 50-50 ਚਾਂਸ ਹੁੰਦੇ ਨੇ, ਮੁੱਕਦੀ ਗੱਲ ਇਹ ਕਰੂੰਗਾ ਮੈਂ। ਪ੍ਰਾਈਵੇਟ ਬੈਂਕ ਹੋ ਗਈ, ਫਾਈਨਾਂਸ ਕੰਪਨੀ ਹੋ ਗਈ, ਤੁਸੀਂ ਇਹਨਾਂ ਤੋਂ ਲੋਨ ਲੈ ਸਕਦੇ ਹੋ। ਇਹਨਾਂ ਦੀਆਂ ਸਹੂਲਤਾਂ ਵੀ ਵਧੀਆ ਹੁੰਦੀਆਂ ਨੇ, ਤੁਹਾਨੂੰ ਪੈਸਾ ਵੀ ਵਧੀਆ ਦੇ ਦਿੰਦੀਆਂ ਨੇ ਇਹ, ਠੀਕ ਹੈ। ਆਹ ਚੀਜ਼ਾਂ ਧਿਆਨ ਰੱਖ ਲਓ ਵੀ ਦੋਨੋਂ ਤਰ੍ਹਾਂ ਦੇ ਇਹ ਦੇ ਸਕਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਦੇ ਦਿੰਦੀਆਂ ਨੇ, ਵਧੀਆ ਹੁੰਦੀਆਂ ਨੇਗੀਆਂ। ਤੇ ਹੁਣ ਜਿੰਨਾ ਵੀਰਾਂ ਦਾ ਲੋਨ ਚੱਲ ਰਿਹਾ, ਉਹਨਾਂ ਨੇ ਕੀ ਕਰਨਾ? ਸਾਲ ਤੋਂ ਉੱਪਰ ਲੋਨ ਹੋ ਗਿਆ ਤਾਂ ਨਾ ਇੱਕ ਫਾਰਮ ਹੁੰਦਾ ਹੁੰਦਾ ਹੈਗਾ ਟੈਕਸ ਡਿਬੇਟ ਵਾਲਾ। ਉਹ ਜਿਹੜੀ ਬੈਂਕ ਜਾਂ ਜਿਹੜੀ ਫਾਈਨਾਂਸ ਕੰਪਨੀ ਜਾਂ ਸਰਕਾਰੀ ਬੈਂਕ 'ਚ ਤੁਹਾਡਾ ਲੋਨ ਚੱਲ ਰਿਹਾ, ਉੱਥੇ ਜਾ ਕੇ ਤੁਸੀਂ ਕਹਿਣਾ ਹੈ। ਪਰ ਹਾਂ, ਉਹਦੇ ਵਿੱਚ ਇੱਕ ਕੰਡੀਸ਼ਨ ਹੈ, ਤੁਹਾਡੀ ਜੇ ਸਾਲ ਹੋ ਗਿਆ, ਤੁਹਾਡੀਆਂ 12 ਕਿਸ਼ਤਾਂ ਗਈਆਂ ਸਾਲ 'ਚ, 12 ਦੀਆਂ 12 ਪ੍ਰੋਪਰ ਪੇ ਕਰੀਆਂ ਹੋਣੀਆਂ ਚਾਹੀਦੀਆਂ ਨੇ। ਤੁਹਾਡੀ ਇੱਕ ਅੱਧੀ ਡਿਲੇ ਹੈ, ਪਿੱਛੇ ਅੱਗੇ ਹੈ, ਤਾਂ ਤੁਹਾਨੂੰ ਉਹ ਸਕੀਮ ਮਿਲ ਨਹੀਂ ਸਕਦੀ। ਹੋਮ ਲੋਨ ਦੇ ਵਿੱਚ ਸਭ ਤੋਂ ਜਿਹੜੀ ਮੇਨ ਚੀਜ਼ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਚੱਲ ਰਹੀ ਹੈ, ਠੀਕ ਹੈ।
ਪ੍ਰਾਈਮ ਮਿਨਿਸਟਰ ਦੀ। ਇਹਦੇ ਵਿੱਚ ਕੀ ਆ, ਤੁਹਾਨੂੰ ਸਬਸਿਡੀ ਮਿਲੂਗੀ ਮਿੱਤਰੋ, ਠੀਕ ਹੈ। ਇਹ ਤੁਸੀਂ ਕਿਵੇਂ ਲੈਣਾ? ਸਬਸਿਡੀ ਦੇ ਲਈ ਜਿਹੜੀ ਤੁਹਾਡੀ ਪ੍ਰਾਪਰਟੀ ਆ, ਉਹ ਲੇਡੀਜ਼ ਦੇ ਨਾਮ ਹੋਣੀ ਚਾਹੀਦੀ ਹੈ, ਠੀਕ ਹੈ। ਸਭ ਤੋਂ ਮੇਨ ਚੀਜ਼ ਪਹਿਲੀ ਇਹ ਹੈ। ਤੇ ਇਹਦੇ ਵਿੱਚ ਨਾ ਜਿਹੜੀ ਆਪਣੀ ਪ੍ਰਾਪਰਟੀ ਦਾ ਜਿਹੜਾ ਏਰੀਆ ਹੁੰਦਾ ਉਹ ਫਿਕਸਡ ਹੈ, ਵੀ ਅਪਰੋਕਸੀਮੇਟ ਮੈਂ ਗੱਲ ਕਰਾਂ ਸਬਸਿਡੀ 120 ਗਜ ਤੱਕ। ਜੇ ਤੁਹਾਡੀ ਪ੍ਰਾਪਰਟੀ 120 ਗਜ ਦੇ ਅੰਡਰ ਆਉਂਦੀ ਹੈ, ਪ੍ਰਾਪਰਟੀ ਲੇਡੀਜ਼ ਦੇ ਨਾਮ ਤੇ ਹੈ, ਤੁਹਾਡੀ ਵਾਈਫ, ਤੁਹਾਡੀ ਸਿਸਟਰ, ਕੋਈ ਵੀ ਹੋ ਸਕਦੀ ਹੈ, ਤਾਂ ਤੁਹਾਨੂੰ ਸਬਸਿਡੀ ਮਿਲ ਜੂਗੀ। ਸਬਸਿਡੀ ਮਿਲ ਜਾਂਦੀ ਹੈ ਵੀ ਨਾ ਨਾ ਕਰਦੇ 2 ਤੋਂ 2.5 ਲੱਖ ਰੁਪਏ ਦੀ, ਕਿੰਨੇ ਵੀ, ਠੀਕ ਹੈ। ਤੇ ਇਹ ਸਬਸਿਡੀ ਦਾ ਫਾਇਦਾ ਬਹੁਤ ਲੋਕ ਚੁੱਕ ਰਹੇ ਨੇ ਤੇ ਬਹੁਤਾਂ ਨੂੰ ਮਿਲ ਵੀ ਗਈ ਹੈ। ਜਿਨ੍ਹਾਂ ਦਾ ਲੋਨ ਚੱਲ ਰਿਹਾ, ਉਹਨਾਂ ਨੂੰ ਪਤਾ ਹੀ ਹੋਊਗਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਸਬਸਿਡੀ ਮਿਲ ਜਾਂਦੀ ਹੈ। ਜਿਹੜੇ ਮੈਂ ਫਾਰਮ ਦੀ ਗੱਲ ਕਰਦਾ ਸੀ, ਜਿਨ੍ਹਾਂ ਦਾ ਵੀਰਾਂ ਦਾ ਲੋਨ ਚੱਲ ਰਿਹਾ ਹੈ, ਉਹਨਾਂ ਨੇ ਜਾ ਕੇ ਉੱਥੇ ਕਹਿਣਾ, ਜਿਹਨਾਂ ਦੀ ਪ੍ਰੋਪਰ ਕਿਸ਼ਤ ਚੱਲ ਰਹੀ ਨੇ, ਕਿ ਸਰ ਮੈਨੂੰ ਇੰਨਾ ਟਾਈਮ ਹੋ ਗਿਆ ਕਿ ਜਿਹੜਾ ਮੈਨੂੰ ਟੈਕਸ ਰਿਬੇਟ ਵਾਲਾ ਆਪਣਾ ਇੱਕ ਫਾਰਮ ਹੁੰਦਾ ਹੁੰਦਾ, ਉਹ ਫਿਲ ਕਰ ਦਿਓ। ਉਹਦੀ ਫੀਸ ਹੁੰਦੀ ਥੋੜ੍ਹੀ ਜਿਹੀ 400-500 ਰੁਪਏ, ਤੁਸੀਂ ਉਹ ਭਰ ਦੋਗੇ। ਭਾਵੇਂ ਤੁਹਾਡਾ ਮੰਨ ਕੇ ਚੱਲੋ ਤੁਹਾਨੂੰ 10% ਤੇ ਤੁਹਾਡਾ ਲੋਨ ਚੱਲ ਰਿਹਾ, ਤਾਂ ਤੁਹਾਡਾ ਘੱਟ ਕੇ 9 ਤੇ ਰਹਿ ਜਾਊ, 1% ਦਾ ਬਹੁਤ ਫਾਇਦਾ ਹੋ ਜਾਂਦਾ ਹੁੰਦਾ, ਠੀਕ ਹੈ। ਤੇ ਹੋਮ ਲੋਨ ਹੁੰਦਾ ਜੀ ਰਿਡਿਊਸਿੰਗ। ਇਹ ਮੈਂ ਪਿਛਲੀ ਵੀਡੀਓ 'ਚ ਵੀ ਦੱਸਤਾ ਸੀਗਾ, ਹੁਣ ਵੀ ਥੋੜ੍ਹਾ ਦੱਸ ਦੇਣਾ। ਰਿਡਿਊਸਿੰਗ ਦੇ ਵਿੱਚ ਜਿਹੜੀ ਤੁਹਾਡਾ ਮੂਲ ਹੁੰਦਾ, ਪ੍ਰਿੰਸੀਪਲ ਅਮਾਉਂਟ ਹੁੰਦੀ ਆ, ਉਹ ਜਿਵੇਂ ਜਿਵੇਂ ਘਟੂਗਾ, ਵਿਆਜ ਉਹਦੇ ਹਿਸਾਬ ਦੇ ਨਾਲ ਘਟੀ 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 ਜਾਂਦਾ ਹੁੰਦਾ, ਠੀਕ ਹੈ। ਬਾਕੀ ਦੋਸਤੋ, ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਹੁਣ ਵੀ ਹੋਮ ਲੋਨ ਜੇ ਆਪਾਂ ਲੈਣ ਚੱਲੇ ਆ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ ਬੰਦੇ ਦੇ, ਪ੍ਰਾਪਰਟੀ ਦੇ ਕਿਹੜੇ ਡਾਕੂਮੈਂਟ ਚਾਹੀਦੇ ਨੇ। ਜੇ ਕਿਸੇ ਵੀਰ ਨੇ ਵੀ ਘੱਟੋ ਘੱਟ ਵਿਆਜ ਲੈਣਾ ਤਾਂ ITR ਸਭ ਤੋਂ ਜ਼ਿਆਦਾ ਜ਼ਰੂਰੀ ਨੇ ਮਿੱਤਰੋ, ਭਰਨ ਲੱਗ ਜਾਓ ਜੇ ਤੁਸੀਂ ਨਹੀਂ ਭਰ ਰਹੇ। ਇਨਕਮ ਟੈਕਸ ਰਿਟਰਨ ਕਰਨੇ ਆ। ਤੁਹਾਨੂੰ ਮੈਂ ਵੀ ਦੱਸ ਦੇਣਾ ਕਿੱਥੇ ਭਰਨਗੇ। ਤੁਹਾਡੇ ਨਾਲ ਲੋਕਲ ਮਾਰਕੀਟ ਦੇ ਵਿੱਚ CA ਬੈਠੇ ਹੋਣਗੇ। ਤੁਸੀਂ ਆਪਣੀ ਦੇਸੀ ਭਾਸ਼ਾ ਦੇ ਵਿੱਚ ਆਪਾਂ ਉਹਨਾਂ ਨੂੰ ਵਕੀਲ ਨਹੀਂ ਕਹਿ ਸਕਦੇ, ਬਸ CA ਹੁੰਦੇ ਨੇ ਯਾਰ, CA report ਕਹਿੰਦੇ ਨੇ ਆਪਾਂ ਨੂੰ, ਠੀਕ ਹੈ। ਉਹ ਤੁਹਾਡੀ ਪ੍ਰਾਪਰਟੀ, ਤੁਹਾਡੀ ਇਨਕਮ, ਸਾਰਾ ਕੁਝ ਹਿਸਾਬ ਕਿਤਾਬ ਲਾ ਕੇ ਤੁਹਾਨੂੰ ਦੱਸ ਦੂਗਾ ਕਿ ਸਾਲ ਦਾ ਤੁਹਾਡਾ ਇੰਨੇ ਕੁ ਰੁਪਏ ਦੇ ਵਿੱਚ ਟੈਕਸ ਭਰੂ। ਜ਼ਿਆਦਾ ਕੋਈ ਮੋਟਾ ਚੌੜਾ ਕੰਮ ਨਹੀਂ ਹੁੰਦਾ। ਸਾਲ ਦਾ 500 ਹਜ਼ਾਰ ਰੁਪਏ ਦੇ ਵਿੱਚ ITR ਭਰੀ ਜਾਊਗੀ। ਉਹਦਾ ਬੈਨੀਫਿਟ ਬਹੁਤ ਹੀ ਜ਼ਿਆਦਾ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ। ਤੇ ਜਿਹੜੇ ਵੀਰ 16 ਨੰਬਰ ਫਾਰਮ ਜਿਹੜੇ ਸਰਕਾਰੀ ਕਰਦੇ ਉਹਨਾਂ ਦਾ ਪੱਕੀ ਕੱਟਦਾ ਹੁੰਦਾ, ਜਿਹੜੇ ਪ੍ਰਾਈਵੇਟ ਵਾਲੇ ਨੇ ਉਹਨਾਂ ਦਾ ਵੀ ਕੱਟਦਾ ਹੁੰਦਾ, ਤੁਸੀਂ ਧਿਆਨ ਕਰ ਲਿਓ, ਠੀਕ ਹੈ। ਬਾਕੀ ਧੰਨਵਾਦ, ਜੇ ਵੀਡੀਓ ਚੰਗੀ ਲੱਗੀ ਸ਼ੇਅਰ, ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਇੱਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ।